ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੇ ਭਾਦਰੋਂ ਦੀ ਤਰ੍ਹਾਂ ਭਰਮ ਵਿੱਚ ਹੈ, ਦੋਏ ਭਾਦੋਂ ਭਾਵ ਦੁਬਿਧਾ ਵਿੱਚ ਹੈ, ਭਾਵ ਦੋਏ ਭਰਮ ਭੁਲਾਣੀਆਂ। ਭਾਦਰੋਂ ਦੇ ਮਹੀਨੇ ਤਰ੍ਹਾਂ ਤੂੰ ਭਰਮ ਵਿੱਚ ਹੈ, ਦੁਬਿਧਾ ਵਿੱਚ ਹੈ, ਕਦੇ ਕੁਝ ਕਦੇ ਕੁਝ। ਭਾਵ ਤੇਰਾ ਹੇਤ ਇੱਕ ਰੱਬ ਨਾਲ ਨਹੀਂ ਲੱਗਾ, ਦੂਜੇ ਲੱਗਾ ਹੇਤ। ਇੱਕ ਰੱਬ ਨੂੰ ਛੱਡ ਕੇ ਕਿਸੇ ਹੋਰ ਚੀਜ਼ ਨਾਲ ਸਨੇਹ ਹੈ, ਪਰਮਾਤਮਾ ਨੂੰ ਛੱਡ ਕੇ ਪਦਾਰਥਾਂ ਨਾਲ ਸਨੇਹ ਹੈ, ਰੱਬ ਦਾ ਨਾਮ ਛੱਡ ਕੇ ਦੁਨਿਆਵੀ ਸੰਸਾਰ ਦੇ ਕੰਮਾਂ ਤੇ ਕਾਮ ਨਾਲ ਸਨੇਹ ਹੈ। ਭਾਈ ਜੇ ਤੂੰ ਚਾਹੁੰਦਾ ਸੰਸਾਰ ਤੋਂ ਨਿਰੰਕਾਰ ਤੱਕ ਪਹੁੰਚ ਜਾਏ, ਜੇ ਤੂੰ ਚਾਹੁੰਦਾ ਪਦਾਰਥਾਂ ਤੋਂ ਪਰਮਾਤਮਾ ਤੱਕ ਪਹੁੰਚ ਜਾਏ, ਜੇ ਤੂੰ ਚਾਹੁੰਦਾ ਸੰਸਾਰ ਦੇ ਇਹਨਾਂ ਵਿਕਾਰਾਂ ਤੋਂ ਲੈ ਕੇ ਉਸ ਪਰਉਪਕਾਰ ਕਰਤਾਰ ਰੱਬ ਤੱਕ ਪਹੁੰਚ ਜਾਏ, ਫਿਰ ਇੱਕੋ ਹੀ ਤਰੀਕਾ ਹੈ, ਅੰਦਰੋਂ ਦੁਬਿਧਾ ਦੂਰ ਹੋ ਜਾਏ। ਪਾਤਸ਼ਾਹ ਕਹਿੰਦੇ ਜੇ ਦੁਬਿਧਾ ਦੂਰ ਨਾ ਹੋਈ ਫਿਰ ਆਹ ਹਾਲਾਤ ਬਣਦੇ ਹਨ।
ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ।
ਕਹਿੰਦੇ ਦੁਨਿਆਵੀ ਤੌਰ ਤੇ ਲੱਖਾਂ ਸ਼ਿੰਗਾਰ ਕੋਈ ਕਰੇ ਸੁਹਾਗਣ ਇਸਤਰੀ ਤੇ ਪਤੀ ਨਾ ਹੋਵੇ ਉਹਦਾ, ਪਤੀ ਨਾਲ ਨਾ ਬਣਦੀ ਹੋਵੇ, ਦੁਹਾਗਣ ਹੋਵੇ, ਉਹਦਾ ਸ਼ਿੰਗਾਰ ਕਿਸ ਕੰਮ ਦਾ? ਉਹਦਾ ਸ਼ਿੰਗਾਰ ਕਿਸੇ ਕੰਮ ਦਾ ਨਹੀਂ। ਜੇ ਉਹਦੀ ਪਤੀ ਨਾਲ ਬਣੀ ਨਹੀਂ, ਸਾਰੇ ਰਿਸ਼ਤੇ ਦੁਖਦਾਈ। ਜੇ ਪਤੀ ਨਾਲ ਬਣੀ ਹੋਈ ਹੈ, ਫਿਰ ਸ਼ਿੰਗਾਰ ਨਾ ਵੀ ਹੋਵੇ ਤਾਂ ਵੀ ਸੁਖੀ ਹੈ, ਫਿਰ ਪੈਸਾ ਬਹੁਤਾ ਨਾ ਵੀ ਹੋਵੇ ਤਾਂ ਵੀ ਸੁਖੀ ਹੈ। ਬਹੁਤੇ ਬੰਦਿਆਂ ਨੂੰ ਇਹ ਭੁਲੇਖਾ ਰਹਿੰਦਾ ਵੀ ਇੰਨਾ ਕੁ ਪੈਸਾ ਇਕੱਠਾ ਹੋ ਜਾਏ ਕਿ ਬਸ ਮੁੱਕੇ ਨਾ। ਤੇ ਸਾਧ ਸੰਗਤ, ਇਸ ਧਰਤੀ ਤੇ 2-3% ਬੰਦੇ ਇਦਾਂ ਦੇ ਵੀ ਰਹਿੰਦੇ ਨੇ ਜਿਨ੍ਹਾਂ ਕੋਲ ਇੰਨਾ ਪੈਸਾ ਹੈ, 10-10 ਪੀੜ੍ਹੀਆਂ ਨਹੀਂ ਮੁੱਕਣਾ। ਤੁਹਾਡੀ ਕੀ ਸਲਾਹ, ਉਹ ਬੰਦੇ ਸੁਖੀ ਹੋ ਗਏ? ਨਹੀਂ। ਜਿਨ੍ਹਾਂ ਕੋਲ ਇੰਨਾ ਪੈਸਾ ਵੇ, 2-2, 3-3, 10-10 ਪੀੜ੍ਹੀਆਂ ਤੱਕ ਪੈਸਾ ਮੁੱਕਣ ਵਾਲਾ ਨਹੀਂ ਹੈ, ਤਾਂ ਵੀ ਸਾਧ ਸੰਗਤ ਉਹ ਬੰਦੇ ਸੁਖੀ ਨਹੀਂ, ਕਿਉਂਕਿ ਸੁੱਖ ਪਦਾਰਥ ਵਿੱਚ ਨਹੀਂ ਹੈ। ਇਹ ਬਹੁਤ ਵੱਡਾ ਭੁਲੇਖਾ ਹੈ। ਮੈਂ ਕਈ ਵਾਰ ਕਹਿੰਦਾ ਹੁੰਦਾ, ਅਰਬਾਂ ਪਤੀ ਲੋਕ ਆਤਮ ਹੱਤਿਆ ਕਰ ਰਹੇ ਨੇ। ਜੇ ਸੁੱਖ ਮਿਲਦਾ ਹੁੰਦਾ ਉਹ ਕਿਉਂ ਮਰਨ ਵਿਚਾਰੇ? ਅਰਬਾਂ ਖਰਬਾਂ ਦੀ ਜਾਇਦਾਦ ਵਾਲੇ ਲੋਕ ਆਤਮ ਹੱਤਿਆ ਕਰ ਰਹੇ ਨੇ। ਜੇ ਉਹਨਾਂ ਨੂੰ ਪੈਸੇ 'ਚ ਸੁੱਖ ਹੋਵੇ ਫਿਰ ਉਹ ਬੰਦੇ ਆਤਮ ਹੱਤਿਆ ਕਿਉਂ ਕਰਨ? ਖਰਬਾਂ ਪਤੀ ਲੋਕ ਜਿਹੜੇ ਨੇ ਜਿਨ੍ਹਾਂ ਕੋਲ ਜਾਇਦਾਦ ਦਾ ਕੋਈ ਪਤਾ ਨਹੀਂ, ਉਹਨਾਂ ਦੇ ਹਾਲਾਤ ਵੇਖੋ ਸਾਧ ਸੰਗਤ। ਇਹ ਬਹੁਤ ਵੱਡਾ ਸਾਨੂੰ ਭੁਲੇਖਾ ਹੈ। ਆਪਾਂ ਸਾਰੇ ਭਰਮ ਵਿੱਚ ਹੈ ਵੀ ਜਿੰਨਾ ਪੈਸਾ ਹੋਏਗਾ ਓਨਾ ਸੁੱਖ ਹੋਏਗਾ। ਨਹੀਂ, ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੈ ਨਿਰਤ ਨਾਟੇ। ਜਿਹਨੂੰ ਅੱਜ ਮਹਾਰਾਜ ਕਹਿੰਦੇ ਲੱਖ ਸ਼ਿੰਗਾਰ ਬਣਾਇਆ, ਪਰ ਯਾਦ ਰੱਖੀਂ ਕਾਰਜ ਨਾਹੀ ਕੇਤ, ਰੱਬ ਦਾ ਨਾਮ ਨਹੀਂ ਹੈ, ਇਹ ਸਾਰੇ ਪਦਾਰਥ ਤੈਨੂੰ ਦੁਖਦਾਈ ਹੈ। ਤੈਨੂੰ ਭੁਲੇਖਾ ਲੱਗਾ ਹੋਇਆ ਵੀ ਤੂੰ ਸੁਖੀ ਹੈ। ਸੁਖੀ ਨਹੀਂ ਹੈ। ਸੁਖੀ ਉਹ ਹੈ ਜਿਹੜਾ ਰੱਬ ਦਾ ਨਾਮ ਜਪਣ ਲੱਗ ਪਿਆ। ਜੇ ਕੋਈ ਕਾਰਜ ਬਣ ਗਿਆ ਤਾਂ ਵੀ ਠੀਕ ਹੈ, ਜੇ ਕੋਈ ਨਹੀਂ ਬਣਿਆ ਤਾਂ ਵੀ ਠੀਕ ਹੈ, ਉਹਦੇ ਨਿਤਨੇਮ ਵਿੱਚ ਫਰਕ ਨਹੀਂ ਪੈਂਦਾ।
ਜੇ ਉਹਦੀ ਕੋਈ ਅਰਦਾਸ ਪੂਰੀ ਹੋ ਗਈ ਤਾਂ ਵੀ ਠੀਕ ਹੈ, ਜੇ ਅਰਦਾਸ ਨਹੀਂ ਪੂਰੀ ਹੋਈ ਤਾਂ ਵੀ ਠੀਕ ਹੈ। ਉਹ ਨਿਤਨੇਮ ਵਿੱਚ ਉਹਦੇ ਫਰਕ ਨਹੀਂ ਪੈਂਦਾ, ਉਹਦਾ ਗੁਰੂ ਕੋਲ ਆਉਣ ਜਾਣ ਦਾ ਫਰਕ ਨਹੀਂ ਪੈਂਦਾ। ਸਾਧ ਸੰਗਤ, ਨਹੀਂ ਤੇ ਦੁਨਿਆਵੀ ਲੋਕਾਂ ਵਾਲਾ ਵੇਖੋ ਰਿਸ਼ਤਾ, ਜੇ ਤਾਂ ਦੇਈ ਜਾਓ ਕਿਸੇ ਨੂੰ ਤਾਂ ਤੁਹਾਡੇ ਰਿਸ਼ਤੇਦਾਰ ਨੇ, ਦੇਣਾ ਬੰਦ ਕਰ ਦਿਓ, ਤੁਹਾਡੇ ਬਾਰੇ ਉਹ ਕੁਝ ਬੋਲਣਗੇ ਜਿਹੜਾ ਤੁਸੀਂ ਬਰਦਾਸ਼ਤ ਹੀ ਨਹੀਂ ਕਰ ਸਕਦੇ, ਸੁਣ ਵੀ ਨਹੀਂ ਸਕਦੇ, ਆ ਵੀ ਕਹਿ ਸਕਦੇ। ਤੁਹਾਡੇ ਉੱਤੇ ਐਸੀਆਂ ਤੋਹਮਤਾਂ ਲਾਉਣਗੇ। ਸਾਧ ਸੰਗਤ, ਇਹ ਦੁਨਿਆਵੀ ਤੌਰ ਤੇ ਫਿਰ ਰਿਸ਼ਤੇ ਦਾ ਮਤਲਬ ਗੁਰੂ ਨਾਲ ਵੀ ਉਹੀ ਫਿਰ ਸੰਸਾਰੀ ਲੋਕਾਂ ਦਾ ਰਿਸ਼ਤਾ ਰਹਿ ਗਿਆ। ਜੇ ਗੁਰੂ ਦੇਈ ਜਾਵੇ ਫਿਰ ਗੁਰੂ ਹੈ, ਜੇ ਨਹੀਂ ਮਿਲਦਾ ਤਾਂ ਸਾਧ ਸੰਗਤ ਫਿਰ ਹੋਰ ਕਿਤੇ ਜਗ੍ਹਾ ਲੱਭ ਲੈਂਦੇ। ਇਹਨੂੰ ਪਾਤਸ਼ਾਹ ਕਹਿੰਦੇ ਜਿੱਚਰ ਪਹਿਨਣ ਖਾਵਣੇ, ਮਨਮੁਖਾਂ ਦੀ ਗੰਢ ਵੇਖੋ, ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ, ਰਿਸ਼ਤੇਦਾਰੀ ਰੱਖਣਗੇ। ਜਿਤ ਦਿਨ ਕਿਛੂ ਨਾ ਹੋਵਈ ਤਿਤ ਦਿਨ ਬੋਲਣ ਗੰਦ। ਜਿੱਦਣ ਤੁਹਾਡੀ ਲੋੜ ਨਹੀਂ ਰਹਿ ਗਈ, ਤੁਸੀਂ ਦੇਣਾ ਬੰਦ ਕਰ ਦਿਓ, ਤੁਹਾਡੇ ਬਾਰੇ ਅਪਸ਼ਬਦ ਬੋਲਣਗੇ ਦੁਨੀਆ ਵਿੱਚ। ਔਰ ਤੁਹਾਡੇ ਬਾਰੇ ਸਿੱਧੇ ਸ਼ਬਦਾਂ 'ਚ ਮਹਾਰਾਜ ਨੇ ਕਿਹਾ ਉਹ ਗੰਦ ਬੋਲਣਗੇ ਲੋਕ ਤੁਹਾਡੇ ਬਾਰੇ। ਕਿਉਂ? ਤੁਸੀਂ ਹੁਣ ਦੇਣਾ ਬੰਦ ਕਰ ਦਿੱਤਾ ਹੈ। ਇਹਦਾ ਮਤਲਬ ਸੰਸਾਰ ਦੇ ਰਿਸ਼ਤੇ ਝੂਠੇ ਨੇ। ਜੇ ਗੁਰੂ ਨਾਲ ਵੀ ਇਦਾਂ ਦਾ ਰਿਸ਼ਤਾ, ਉਹ ਵੀ ਬੰਦੇ ਨੇ ਝੂਠਾ ਹੀ ਬਣਾਇਆ। ਫਿਰ ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਫਿਰ ਪਾਤਸ਼ਾਹ ਅੱਗੇ ਬਚਨ ਕਹਿੰਦੇ, ਭਾਈ ਮਿਰਤਕ ਸਰੀਰ ਦਾ ਜਿੰਨਾ ਮਰਜ਼ੀ ਸ਼ਿੰਗਾਰ ਕਰ ਲਓ, ਉਤੋਂ ਡਰ ਹੀ ਆਉਂਦਾ ਹੈ।
ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ।
ਕਹਿੰਦੇ ਰੱਬ ਦੇ ਨਾਮ ਤੋਂ ਬਗੈਰ ਨਾਮ ਨਾ ਜਪੇ ਤੇ ਆਤਮ ਘਾਤੀ, ਤੂੰ ਆਤਮ ਹੱਤਿਆ ਵਾਲਾ ਬੰਦਾ ਹੈ, ਆਪਣੀ ਹੱਤਿਆ ਆਪ ਕਰਦੇ। ਜਿਵੇਂ ਸਰੀਰ ਵਿੱਚੋਂ ਦੇਹ ਵਿੱਚੋਂ ਜਿੰਦ ਬਿਨਸ ਜਾਏ ਤੇ ਭਾਈ ਉਹ ਜਿਹੜੀ ਜਿਤ ਦਿਨ ਦੇਹ ਬਿਨਸਸੀ ਬਿੱਲੇ ਕਹਿਸਨ ਪ੍ਰੇਤ, ਉਹ ਤੋਂ ਡਰ ਆਉਂਦਾ ਹੈ। ਅੱਛਾ, ਮਿਰਤਕ ਸਰੀਰ ਦਾ ਜਿੰਨਾ ਮਰਜ਼ੀ ਸ਼ਿੰਗਾਰ ਕਰ ਦਿਓ, ਕੋਟ ਪੈਂਟ ਪਾ ਦਿਓ, ਵਧੀਆ ਪੱਗ ਬੰਨ੍ਹ ਦਿਓ, ਟਾਈ ਲਾ ਦਿਓ, ਤਾਂ ਕੀ ਉਹ ਸੋਹਣਾ ਲੱਗਣ ਲੱਗ ਪੈਂਦਾ? ਉਹ ਤੋਂ ਤਾਂ ਵੀ ਡਰ ਆਉਂਦਾ, ਉਹਨੂੰ ਘਰ 'ਚ ਨਹੀਂ ਰੱਖਿਆ ਜਾ ਸਕਦਾ, ਉਹਨੂੰ ਬਹੁਤੀ ਦੇਰ ਵੇਖਿਆ ਨਹੀਂ ਜਾ ਸਕਦਾ। ਤਾਈਓ ਲੋਕ ਚਿੱਟੇ ਕੱਪੜੇ ਨਾਲ ਮੂੰਹ ਢੱਕ ਦਿੰਦੇ ਨੇ। ਕਿਉਂ? ਭਾਈ ਇਹਨੂੰ ਹੁਣ ਬਹੁਤੀ ਦੇਰ ਵੇਖਿਆ ਨਹੀਂ ਜਾ ਸਕਦਾ। ਏਦਾਂ ਪਦਾਰਥ ਹੋਣ ਤੇਰੇ ਕੋਲ, ਰੱਬ ਦੇ ਨਾਮ ਤੋਂ ਬਗੈਰ ਤੇਰੀ ਹਾਲਾਤ ਇਸ ਤਰ੍ਹਾਂ ਦੇ ਨੇ, ਗੁਰੂ ਤੇ ਰੱਬ ਦੀ ਨਜ਼ਰ ਵਿੱਚ ਤੂੰ ਮੋਇਆਂ ਸਮਾਨ ਹੈ। ਗੁਰੂ ਜਿਵੇਂ ਦੂਤ ਪਕੜ ਕੇ ਲੈ ਜਾਂਦੇ ਨੇ, ਕਿਸੇ ਨੂੰ ਭੇਤ ਨਹੀਂ ਦਿੰਦੇ। ਏਦਾਂ ਮਾਇਆ ਵਿੱਚ ਰਹਿਣ ਵਾਲਿਆ ਤੈਨੂੰ ਵਿਕਾਰਾਂ ਨੇ ਆਪਣੇ ਵੱਸ ਕਰ ਲੈਣਾ, ਭੇਤ ਨਹੀਂ ਦੇਣਾ ਤੈਨੂੰ। ਤੈਨੂੰ ਵਿਕਾਰ ਇੰਨੇ ਚੰਬੜ ਜਾਣਗੇ, ਇਹ ਸਾਰੀ ਉਮਰ ਪਦਾਰਥ ਮਾਇਆ ਜਿਹੜੇ ਨੇ ਉਹ ਤੈਨੂੰ ਖਾ ਜਾਣਗੇ। ਸਾਧ ਸੰਗਤ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਵਿਕਾਰ ਵੀ ਜਮਦੂਤ ਹੈ, ਇਹ ਵੀ ਨਹੀਂ ਛੱਡਦੇ। ਫਿਰ ਮੈਂ ਇੱਕ ਦਿਨ ਇੱਥੋਂ ਲੁਧਿਆਣਿਓਂ ਲਾਈਵ ਤੇ ਗਿਆ, ਜਦੋਂ ਮਾਇਆ ਆਉਂਦੀ ਹੈ ਦੋ ਤਰ੍ਹਾਂ ਦੇ ਸ਼ੌਕ ਪੈਦਾ ਹੁੰਦੇ ਨੇ। ਜੇ ਤਾਂ ਗੁਰੂ ਦੀ ਨਜ਼ਰ ਪੈਦਾ ਹੋ ਜਾਂਦਾ, ਜੇ ਤਾਂ ਗੁਰੂ ਦੀ ਬਖਸ਼ਿਸ਼ ਹੋ ਜਾਏ, ਜੇ ਤਾਂ ਗੁਰੂ ਦਾ ਮਿਹਰ ਦਾ ਹੱਥ ਸਿਰ ਤੇ ਹੋਵੇ, ਫਿਰ ਯਾਦ ਰੱਖਿਓ ਚੰਗਾ ਸ਼ੌਕ ਪੈਦਾ ਹੋਏਗਾ।
ਸੇਵਾ ਕਰੋਗੇ, ਦਾਨ ਕਰੋਗੇ, ਲੰਗਰ ਲਾਓਗੇ, ਕਿਸੇ ਨੂੰ ਯਾਤਰਾ ਕਰਾਓਗੇ, ਕਿਸੇ ਦਾ ਕੋਈ ਭਲਾ ਕਰੋਗੇ, ਲੋੜਵੰਦ ਨੂੰ ਪੈਸੇ ਦਿਓਗੇ, ਅੰਦਰ ਚੰਗਾ ਸ਼ੌਕ ਪੈਦਾ ਹੋ ਗਿਆ। ਜੇ ਰੱਬ ਦੀ ਨਜ਼ਰ ਨਹੀਂ ਹੈ, ਮਾਇਆ ਆ ਗਈ ਹੈ, ਉਹਨੇ ਮਾੜੇ ਸ਼ੌਕ ਪੈਦਾ ਕਰ ਦੇਣੇ। ਤੁਸੀਂ ਵੇਖਿਆ ਨੈੱਟ ਉੱਤੇ ਕਰੋੜਾਂ ਰੁਪਏ ਵਿੱਚ ਬਾਹਰੋਂ ਕਲਾਕਾਰ ਸੱਦ ਕੇ ਇੱਥੇ ਨੰਗਾ ਨਾਚ ਕਰਵਾਇਆ ਜਾ ਰਿਹਾ। ਮਾਇਆ ਉਹਨਾਂ ਦੇ ਕੋਲ ਹੈ। ਆਪਣੇ ਪੁੱਤਾਂ ਧੀਆਂ ਦੇ ਵਿਆਹ ਤੇ ਕਰੋੜਾਂ ਦੇ ਕਲਾਕਾਰ ਸੱਦ ਕੇ ਨੰਗੇ ਨਾਚ ਕਰਾਉਂਦੇ ਨੇ। ਕਿਉਂ? ਰੱਬ ਨੇ ਦਾਨ ਦਾ ਸ਼ੌਕ ਨਹੀਂ ਪੈਦਾ ਹੋਣ ਦਿੱਤਾ, ਰੱਬ ਨੇ ਚੰਗੇ ਪਾਸੇ ਸ਼ੌਕ ਨਹੀਂ ਪੈਦਾ ਹੋਣ ਦਿੱਤਾ। ਕਰੋੜਾਂ ਲੋਕ ਗਰੀਬ ਉਹਨਾਂ ਨੂੰ ਨਜ਼ਰ ਨਹੀਂ ਆਉਣਗੇ। ਇੰਨੇ ਪੈਸੇ ਨਾਲ ਗਰੀਬ ਝੁੰਗੀਆਂ ਵਾਲਿਆਂ ਦੇ ਘਰ ਬਣਾਏ ਜਾ ਸਕਦੇ ਸੀ, ਪੂਰੇ ਹਿੰਦੁਸਤਾਨ ਦੀ ਗਰੀਬੀ ਮਿਟਾਈ ਜਾ ਸਕਦੀ ਹੈ, ਪਰ ਸਾਧ ਸੰਗਤ, ਇਹ ਪਰਉਪਕਾਰ ਦਾ ਸ਼ੌਕ ਨਹੀਂ ਅੰਦਰ ਪੈਦਾ ਹੋ ਰਿਹਾ। ਜੇ ਰੱਬ ਦੀ ਨਜ਼ਰ ਹੋਵੇ ਤਾਂ ਮਾਇਆ ਦਾ ਚੰਗਾ ਸ਼ੌਕ। ਮੈਂ ਐਸੇ ਲੋਕ ਵੀ ਤੁਹਾਡੇ ਸ਼ਹਿਰ 'ਚ ਵੇਖੇ ਜਿਹੜੇ ਕਈ ਸਾਲ ਫ੍ਰੀ ਯਾਤਰਾ ਹਜ਼ੂਰ ਸਾਹਿਬ ਦੀ ਕਰਾਉਂਦੇ ਰਹੇ, ਫ੍ਰੀ ਯਾਤਰਾ। ਰੱਬ ਨੇ ਮਾਇਆ ਐਸੀ ਦਿੱਤੀ, ਇੰਨਾ ਕਾਰੋਬਾਰ ਵਧਿਆ, ਉਹਨੇ ਯਾਤਰਾ ਫ੍ਰੀ ਕਰਾਉਣੀ, ਲੰਗਰ ਲਾਉਣੇ, ਕਿਸੇ ਗਰੀਬ ਬੱਚੀ ਦਾ ਵਿਆਹ ਕਰਨ ਵਾਲੋਂ ਨਹੀਂ ਕਰਾਉਣਾ, ਕਈ ਬੱਚਿਆਂ ਦੀ ਪੜ੍ਹਾਈ ਦੇ ਪੈਸੇ ਦਿੰਦੇ ਰਹੇ। ਉਹ ਬੰਦੇ ਮੈਂ ਉਹਨਾਂ ਨੂੰ ਜਾਣਦਾ, ਤੇ ਏਦਾਂ ਦੇ ਬੰਦੇ ਵੀ ਤੁਹਾਡੇ ਸ਼ਹਿਰ ਵਿੱਚ ਜਿਨ੍ਹਾਂ ਨੂੰ ਮਾਇਆ ਇੰਨੀ ਵੱਧ ਗਈ, ਮਾੜੇ ਸ਼ੌਕ ਪੈਦਾ ਹੋਏ। ਔਰ ਮੈਨੂੰ ਮਾਫ ਕਰਿਓ, ਉਹਨਾਂ ਦੀਆਂ ਲਾਸ਼ਾਂ ਵਿਦੇਸ਼ ਤੋਂ ਮੰਗਾਉਣ ਲਈ ਨਾ ਲੱਖਾਂ ਰੁਪਈਆ ਬਾਅਦ ਵਿੱਚ ਲੱਗ ਗਿਆ। ਮਾੜੇ ਸ਼ੌਕ ਭੋਗਣ ਲਈ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਰਹੇ ਔਰ ਉੱਥੋਂ ਲਾਸ਼ਾਂ ਮੰਗਾਉਣ ਨੂੰ ਫਿਰ ਲੱਖਾਂ ਰੁਪਈਆ ਲੱਗਾ ਬਾਅਦ ਚ ਉਹਨਾਂ ਨੂੰ। ਜਦੋਂ ਸ਼ੌਕ ਮਾੜੇ ਪੈਦਾ ਹੋ ਜਾਣ ਸਾਧ ਸੰਗਤ, ਉਦੋਂ ਉਹਦਾ ਰਿਜ਼ਲਟ ਵੀ ਮਾੜਾ ਹੁੰਦਾ ਹੈ। ਪਾਤਸ਼ਾਹ ਨੇ ਬਚਨ ਕਿਹਾ, ਭਾਈ ਜਿਤ ਦਿਨ ਦੇਹ ਬਿਨਸਸੀ ਤਿਤ ਬਿਲਲੇ ਕੈਸਨ ਪ੍ਰੇਤ, ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ। ਜੇ ਰੱਬ ਦਾ ਨਾਮ ਨਾ ਨਾ ਜਪਿਆ, ਵਿਕਾਰਾਂ ਰੂਪੀ ਦੂਤ ਨੇ ਤੈਨੂੰ ਪਕੜ ਲੈਣਾ ਹੈ। ਤੇਰੇ ਵਾਸਤੇ ਤਾਂ 1000 ਸਾਲ ਲੱਗ ਸਕਦਾ ਹੈ, ਕਿਉਂਕਿ ਵੈਰ, ਵਿਰੋਧ, ਕਾਮ, ਕ੍ਰੋਧ, ਮੋਹ, ਝੂਠ, ਵਿਕਾਰ, ਮਹਾ, ਲੋਭ, ਧ੍ਰੋਹ, ਇਆਹੂ ਜੁਗਤ ਬਿਹਾਨੇ ਕਈ ਜਨਮ। ਹਜ਼ਾਰਾਂ ਸਾਲ ਲੰਘ ਜਾਂਦੇ ਨੇ। ਇਹਨਾਂ ਚੀਜ਼ਾਂ ਚੋਂ ਨਿਕਲਣੇ ਕਈ ਜਨਮ ਲੱਗਦੇ ਨੇ। ਇਹ ਸੌਖਾ ਨਹੀਂ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਵੈਰ, ਵਿਰੋਧ ਚੋਂ ਤੁਸੀਂ ਨਿਕਲਦੇ ਹੋ, ਇਹ ਬਹੁਤ ਔਖਾ ਹੈ। ਧਾਰਮਿਕ ਹੋਣ ਤੋਂ ਬਾਅਦ ਵੀ ਲੋਕ ਈਰਖਾ ਦਵੈਸ਼ ਚੋਂ ਨਹੀਂ ਨਿਕਲ ਸਕਦੇ, ਇਹ ਬਹੁਤ ਔਖਾ। ਇੱਕ ਬੰਦੇ ਨੇ ਮੈਨੂੰ ਵੀ ਸਵਾਲ ਕੀਤਾ, ਕਹਿੰਦਾ ਭਾਈ ਸਾਹਿਬ ਜੀ, ਮਤਲਬ ਇੰਨੇ ਲੋਕ ਧਰਮੀ ਨੇ, ਗੁਰਦੁਆਰੇ, ਮੰਦਰ, ਮਸਜਿਦਾਂ ਭਰੀਆਂ ਪਈਆਂ ਨੇ, ਸ਼ੁੱਕਰਵਾਰ ਵੇਖੋ ਤਾਂ ਮੁਸਲਮਾਨਾਂ ਦਾ ਹੜ੍ਹ ਆਇਆ ਹੁੰਦਾ ਮਸਜਿਦ ਵਿੱਚ, ਸੋਮ ਮੰਗਲਵਾਰ ਦੇਖੋ ਮੰਦਰ ਭਰੇ ਹੁੰਦੇ ਨੇ ਲੋਕਾਂ ਦੇ, ਗੁਰਦੁਆਰੇ ਵੇਖੋ ਰੋਜ਼ ਲਾਈਨਾਂ ਲੱਗੀਆਂ ਹੁੰਦੀਆਂ ਨੇ, ਇੰਨੇ ਲੋਕ ਧਾਰਮਿਕ ਨੇ, ਫਿਰ ਧਰਮ ਦਾ ਵਿਕਾਸ ਕਿਉਂ ਨਹੀਂ ਹੋ ਰਿਹਾ? ਫਿਰ ਧਰਮ ਨਜ਼ਰ ਕਿਉਂ ਨਹੀਂ ਆ ਰਿਹਾ? ਫਿਰ ਪਾਪ ਹੀ ਪਾਪ ਕਿਉਂ ਵੱਧ ਰਹੇ ਨੇ? ਤਾਂ ਸਾਧ ਸੰਗਤ, ਉਹਦੀ ਗੱਲ ਸੁਣ ਕੇ ਮੈਂ ਕਿਹਾ ਵੀ ਤੂੰ ਬਿਲਕੁਲ ਸਹੀ ਕਿਹਾ।
ਧਰਮ ਦਾ ਅੱਗੇ ਵਿਕਾਸ ਨਹੀਂ ਹੋ ਰਿਹਾ। ਉਹਦਾ ਰੀਜ਼ਨ ਕਾਰਨ ਇਹ ਹੈ, ਲੋਕ ਇਰਾਦੇ ਨਾਲ ਧਰਮ ਕਮਾਉਣ ਨਹੀਂ ਆਉਂਦੇ। ਕਿਸੇ ਨਾਲ ਰੱਬ ਨੂੰ ਮਿਲਣ ਦਾ ਇਰਾਦਾ ਨਹੀਂ ਹੈ, ਸਿਰਫ ਪਦਾਰਥਾਂ ਤੱਕ ਸੀਮਤ ਨੇ। ਜੇ ਅਰਦਾਸ ਪੂਰੀ ਹੋ ਗਈ ਤਾਂ ਠੀਕ ਹੈ, ਨਹੀਂ ਪੂਰੀ ਹੋਈ ਤਾਂ ਗੁਰਦੁਆਰਾ ਬਦਲ ਲਾਂਗੇ। ਕੋਈ ਲਿਖ ਕੇ ਲਾ ਦੇਵੇ ਫਲਾਨੀ ਜਗ੍ਹਾ ਤੇ ਆਹ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਉੱਥੇ ਵੇਖੋ ਬਣਦਾ ਕੀ ਹੈ, ਜਾ ਕੇ ਵੇਖੋ। ਸਾਧ ਸੰਗਤ, ਕਿਸੇ ਗੁਰਦੁਆਰੇ ਲਿਖ ਕੇ ਲਾ ਦਿਓ ਵੀ ਫਲਾਨੀ ਜਗ੍ਹਾ ਉੱਤੇ ਆਹ ਚੀਜ਼ਾਂ ਦੀਆਂ ਦਾਤਾਂ ਮਿਲਦੀਆਂ ਨੇ, ਇੱਥੇ ਆਹ ਇੱਛਾਵਾਂ ਪੂਰੀਆਂ ਹੁੰਦੀਆਂ ਨੇ, ਬਸ ਉੱਥੇ ਤੁਹਾਨੂੰ ਲਾਈਨਾਂ ਲੱਗ ਜਾਣਗੀਆਂ, ਉੱਥੇ ਟ੍ਰੈਫਿਕ ਵਾਲੇ ਤੁਹਾਨੂੰ ਸਿਪਾਹੀ ਲਾਉਣੇ ਪੈਣਗੇ। ਕਿਉਂ? ਦਿਨ ਖਾਸ ਲਿਖ ਕੇ ਲਾ ਦਿਓ ਵੀ ਲੋਕ ਸਿਰਫ ਪਦਾਰਥਾਂ ਤੱਕ ਅਸੀਂ ਸੀਮਤ ਕਿ ਫਲਾਨੀ ਜਗ੍ਹਾ ਤੇ ਮਿਲਦੇ, ਪਦਾਰਥਾਂ ਤੱਕ ਹੀ ਸੀਮਤ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਅਸੀਂ ਬੁੱਝਿਆ ਨਹੀਂ। ਉਹੀਓ ਬੰਦੇ ਜਾ ਕੇ ਦਰਬਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਵਾਰੀ ਦੇ ਦਰਸ਼ਨ ਕਰਨ ਵਾਸਤੇ ਜਾਂ ਮੋਢਾ ਦੇਣ ਲਈ ਇੱਕ ਦੂਜੇ ਵਿੱਚ ਧੱਕੇ ਮਾਰਦੇ ਨੇ। ਜਿੱਥੇ ਉਹ ਰਹਿੰਦੇ ਨੇ, ਉਹਨਾਂ ਮੁਹੱਲੇ, ਉਹਨਾਂ ਗੁਰਦੁਆਰੇ, ਉਹਨਾਂ ਸ਼ਹਿਰਾਂ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉੱਥੇ ਕਦੇ ਪ੍ਰਕਾਸ਼ ਵੇਲੇ ਵੀ ਨਹੀਂ ਪਹੁੰਚਦੇ। ਭਾਵੇਂ ਸ਼੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਨਹੀਂ ਹੈ, ਉਹ ਬਹੁਤ ਉੱਚਾ ਸਥਾਨ ਹੈ, ਉਹਦੀ ਵਡਿਆਈ ਬਹੁਤ ਉੱਚੀ ਹੈ, ਪਰ ਸਾਧ ਸੰਗਤ ਜੋ ਪ੍ਰਕਾਸ਼ਮਾਨ ਗੁਰੂ ਗ੍ਰੰਥ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਹੈ, ਉਹੀਓ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇੱਥੇ ਪ੍ਰਕਾਸ਼ ਹੈ। ਅਸਥਾਨ ਬਹੁਤ ਵੱਡਾ ਹੈ, ਉਹ ਆਮ ਗੁਰਦੁਆਰਾ ਨਹੀਂ ਹੈ, ਇਹ ਵਿਸ਼ੇਸ਼ ਵਡਿਆਈ ਹੈ, ਪਰ ਜੋ ਪ੍ਰਕਾਸ਼ ਹੈ ਉਹੀਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੇ ਪ੍ਰਕਾਸ਼ ਨੇ। ਉੱਥੇ ਸਵਾਰੀ ਨੂੰ ਮੋਢਾ ਦੇਣ ਲਈ ਧੱਕੇ ਵੱਜ ਰਹੇ ਨੇ। ਉਸੇ ਸ਼ਹਿਰ ਤੋਂ ਜਿੱਥੋਂ ਜਾ ਕੇ ਲੋਕ ਉੱਥੇ ਮੋਢਾ ਦੇਣ ਜਾਂਦੇ ਨੇ, ਇੱਥੇ ਕਦੇ ਵੀ ਪ੍ਰਕਾਸ਼ ਵੇਲੇ ਨਹੀਂ ਆਉਣਗੇ, ਭਾਵੇਂ ਗ੍ਰੰਥੀ ਸਿੰਘ ਉਹ ਇਕੱਲਾ ਹੀ ਵਿਚਾਰਾ ਪ੍ਰਕਾਸ਼ ਕਰੇ। ਇਹਦਾ ਮਤਲਬ ਅਸੀਂ ਲੋਕ ਉੱਥੇ ਜਾਣ ਦਾ ਇੱਕੋ ਹੀ ਮਕਸਦ ਹੈ ਵੀ ਇੱਥੋਂ ਆਹ ਚੀਜ਼ ਪੂਰੀ ਹੋ ਜਾਏ। ਜੇ ਅਰਦਾਸ ਨਾ ਪੂਰੀ ਹੋਵੇ ਤਾਂ ਹੋਰ ਥਾਂ ਬਦਲ ਲੈਣਗੇ। ਧਰਮ ਵਿੱਚ ਲੋਕ ਇਰਾਦੇ ਨਾਲ ਨਹੀਂ ਆਉਂਦੇ, ਜਦੋਂ ਰੱਬ ਨੂੰ ਮਿਲਣ ਦਾ ਇਰਾਦਾ ਪੈਦਾ ਹੋ ਜਾਏ ਉਹ ਜ਼ਰੂਰ ਮਿਲਣਗੇ। ਜੇ ਇਰਾਦਾ ਪੈਦਾ ਨਹੀਂ, ਜੇ ਅੰਦਰ ਵਿਸ਼ਵਾਸ ਨਹੀਂ, ਇੱਕ ਅਕੀਦਾ ਨਹੀਂ ਹੈ ਕਿ ਰੱਬ ਨੂੰ ਮਿਲਣਾ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿਣਗੇ ਇਆਹੂੰ ਜੁਗਤ ਬਿਹਾਨੇ ਕਈ ਜਨਮ, ਮੰਗਦਿਆਂ ਤੇਰੇ ਕਈ ਜਨਮ ਲੰਘਦੇ ਨੇ। ਪਿਛਲੇ ਜਨਮ 'ਚ ਵੀ ਉਹ ਮੰਗਦਾ ਹੀ ਰਿਹਾ। ਆ ਪੁੱਤਰ ਧੀਆਂ ਜਿੰਨੇ ਮਿਲੇ ਨੇ ਸਭ ਲੇਖੇ ਦਾ ਹਿਸਾਬ ਕਿਤਾਬ ਹੈ। ਕਿਸੇ ਦਾ ਤੁਸੀਂ ਦੇਣ ਆਏ ਹੋ ਲੇਖਾ, ਕਿਸੇ ਕੋਲੋਂ ਲੈਣ ਆਏ ਹੋ। ਇਹ ਮੈਂ ਕੋਲੋਂ ਨਹੀਂ ਕਹਿੰਦਾ, ਇਹ ਆਪਣੀ ਜ਼ਿੰਦਗੀ ਦੀ ਕਹਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਹੀ। ਕਿਸੇ ਦਾ ਲੇਖਾ ਦੇਣ ਆਏ ਆਪਾਂ, ਕਿਸੇ ਤੋਂ ਲੇਖਾ ਲੈਣ ਆਏ ਆ, ਇਹ ਅਸਲੀਅਤ ਹੈ। ਮਾਏ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ। ਇੱਥੋਂ ਤੱਕ ਮਹਾਰਾਜ ਨੇ ਕਿਹਾ, ਕੇਤਿਆਂ ਕੇ ਬਾਪ ਕੇਤੇ ਫੁਨ ਬੇਟੇ ਹੋਏ। ਕਈਆਂ ਦਾ ਤੂੰ ਪਿਓ ਕਈ ਵਾਰ ਬਣਿਆ, ਕਈ ਵਾਰ ਉਹ ਤੇਰਾ ਪਿਓ ਬਣਿਆ। ਇਹ ਲੇਖਾ ਹਿਸਾਬ ਹੀ ਚੱਲ ਰਿਹਾ। ਕਿਉਂਕਿ ਇਆਹੂੰ ਜੁਗਤ ਬਿਹਾਨੇ ਕਈ ਜਨਮ, ਪੜੋ ਇਆਹੂੰ ਜੁਗਤ ਬਿਹਾਨੇ ਕਈ ਜਨਮ। ਮਹਾਰਾਜ ਫਿਰ ਕੀ ਕਰੀਏ? ਕਹਿੰਦੇ ਕਿਤੇ ਕਹਿ ਗੁਰੂ ਕੋਲ ਆ ਕੇ, ਨਾਨਕ ਰਾਖ ਲਿਓ ਆਪਣ ਕਰ ਕਰਮ। ਆਖੋ ਨਾਨਕ ਰਾਖ ਲੇਹੁ ਆਪਣ ਕਰ ਕਰਮ। ਮਹਾਰਾਜ, ਇਸ ਭਰਮ ਚੋਂ ਕੱਢ ਲਓ ਸਾਨੂੰ, ਨਹੀਂ ਤਾਂ ਕਈ ਜਨਮ ਲੰਘ ਗਏ। ਉਹ ਸਾਧੂ ਫਕੀਰ ਕੋਲ ਜਗਿਆਸੂ ਨੇ ਆ ਕੇ ਕਿਹਾ, ਜੀ ਕਿੰਨੇ ਕੁ ਚਿਰ ਲੱਗੇਗਾ ਮੈਨੂੰ ਰੱਬ ਨੂੰ ਮਿਲਣ? ਉਹ ਕਹਿੰਦਾ, ਤੇਰੇ ਲਈ ਤਾਂ 1000 ਸਾਲ ਲੱਗੇਗਾ, 1000 ਸਾਲ ਲੱਗ ਸਕਦਾ। ਉਸੇ ਦਿਨ ਇੱਕ ਬੰਦਾ ਹੋਰ ਆਇਆ, ਕੋਲ ਦੇ ਚੇਲੇ ਵੀ ਹੁਣ ਹੈਰਾਨ ਹੋ ਰਹੇ ਨੇ। ਉਹਨੇ ਵੀ ਆ ਕੇ ਅੱਜ ਰੱਬ ਦਾ ਰਾਹ ਪੁੱਛਿਆ, ਕਹਿੰਦੇ ਜੀ ਮੈਨੂੰ ਨਹੀਂ ਕੋਈ ਚਾਹੀਦਾ, ਮੈਨੂੰ ਰੱਬ ਨੂੰ ਮਿਲਣ ਦਾ ਰਾਹ ਦੱਸੋ। ਤਾਂ ਸਾਧੂ ਹੱਸ ਪਿਆ। ਇਹ ਉੱਪਰੋਂ ਉੱਪਰੋਂ ਕਹਿੰਦਾ ਵੀ ਰੱਬ ਨੂੰ ਮਿਲਣ ਦਾ ਰਾਹ ਦੱਸੋ, ਅੰਦਰੋਂ ਕਹਾਣੀ ਕੁਝ ਹੋਰ ਹੈ। ਤਾਂ ਉਹ ਸਾਧੂ ਨੇ ਵੇਖ ਕੇ ਕਿਹਾ, ਤੈਨੂੰ 500 ਸਾਲ ਲੱਗ ਜਾਊਗਾ, ਕਈ ਜਨਮ ਲੱਗ ਜਾਣਾ। ਇੱਕ ਬੰਦਾ ਹੋਰ ਆਇਆ, ਉਹਨੂੰ ਕਿਹਾ 100 ਸਾਲ ਲੱਗ ਸਕਦਾ। ਇੱਕ ਬੰਦਾ ਹੋਰ ਆਇਆ, ਉਹਨੂੰ ਕਿਹਾ 50 ਸਾਲ ਲੱਗਣਗੇ। ਇੱਕ ਬੰਦਾ ਸ਼ਾਮਾਂ ਤੱਕ ਹੋਰ ਆ ਗਿਆ, ਉਹਨੂੰ ਕਹਿੰਦਾ ਵੀ ਤੈਨੂੰ ਤਾਂ 10 ਦਿਨ ਹੀ ਲੱਗਣਗੇ। ਉਹ ਚੇਲੇ ਭਰਮ ਵਿੱਚ ਪੈ ਗਏ। ਉਹਨਾਂ ਨੇ ਸਾਧੂ ਨੂੰ ਪੁੱਛਿਆ, ਮਹਾਰਾਜ ਸਾਰੇ ਬੰਦੇ ਜਿੰਨੇ ਵੀ ਆਏ ਅੱਜ ਰੱਬ ਦੀਆਂ ਗੱਲਾਂ ਕਰਨ ਆਏ, ਰੱਬ ਬਾਰੇ ਪੁੱਛਣ ਆਏ, ਰੱਬ ਨੂੰ ਮਿਲਣ ਦੀ ਗੱਲ ਕਹਿਣ ਆਏ, ਤੁਸੀਂ ਸਭ ਨੂੰ ਅਲੱਗ-ਅਲੱਗ ਕਿਉਂ ਦੱਸਿਆ? ਸਭ ਨੂੰ ਇੱਕੋ ਗੱਲ ਕਹੀ, ਕਿਸੇ ਨੂੰ ਤੁਸੀਂ ਕਹਿਣਾ ਚਾਹੀਦਾ ਸੀ ਇੱਕ ਗੱਲ, ਕਿਉਂਕਿ ਸਭ ਰੱਬ ਨੂੰ ਮਿਲਣ ਦੀ ਅੱਜ ਪੁੱਛ ਰਹੇ ਸੀ, ਰੱਬ ਨੂੰ ਮਿਲਣ ਨੂੰ ਕਿੰਨਾ ਸਮਾਂ ਲੱਗੇਗਾ? ਤੁਸੀਂ ਕਿਹਾ ਇੱਕ ਨੂੰ 1000 ਸਾਲ, 500 ਸਾਲ, 100 ਸਾਲ, 50 ਸਾਲ, 10 ਸਾਲ, ਫਿਰ 10 ਦਿਨਾਂ ਤੇ ਵੀ ਆ ਗਏ। ਇਹ ਸਭ ਨੂੰ ਇੱਕੋ ਜਿਹਾ ਕਿਉਂ ਨਹੀਂ? ਇਹ ਸਭ ਨੂੰ ਇੱਕੋ ਜਿਹਾ ਕਿਉਂ ਨਹੀਂ ਤੁਸੀਂ ਦੱਸਿਆ? ਤਾਂ ਉਹ ਸਾਧੂ ਨੇ ਕਿਹਾ, ਭਾਈ ਸਭ ਦੀ ਮਾਨਸਿਕ ਅਵਸਥਾ ਇੱਕੋ ਜਿਹੀ ਨਹੀਂ ਹੈ, ਸਾਰਿਆਂ ਦੀ ਮੰਗ ਰੱਬ ਨਹੀਂ ਹੈ, ਸਭ ਦੀ ਮੰਗ ਪਰਮਾਤਮਾ ਨਹੀਂ ਹੈ, ਲੋਕਾਂ ਦੀ ਮੰਗ ਪਦਾਰਥ ਤੱਕ ਖੜੀ ਹੈ। ਜਿੰਨੀ ਦੇਰ ਮੰਗ ਪਦਾਰਥ ਤੱਕ ਹੋਏਗੀ, ਪਰਮਾਤਮਾ ਦੂਰ ਹੁੰਦਾ ਜਾਏਗਾ। ਜਿੰਨੀ ਤੱਕ ਮੰਗ, ਜਿੰਨੀ ਦੇਰ ਪਦਾਰਥਾਂ ਦੀ ਮੰਗ ਹੈ, ਪਰਮਾਤਮਾ ਤੋਂ ਦੂਰ ਹੁੰਦੇ ਜਾਓਗੇ। ਇਹ ਮੰਗ ਮੁੱਕਣੀ ਚਾਹੀਦੀ ਹੈ, ਕਦੇ ਨਾ ਕਦੇ ਮੰਗਾਂ ਖਤਮ ਹੋ ਜਾਣੀਆਂ ਚਾਹੀਦੀਆਂ ਨੇ। ਪਦਾਰਥ ਮੰਗਣ ਵਾਲਿਆਂ ਮੰਗ ਗੁਰੂ ਕੋਲੋਂ ਰੱਬ ਦਾ ਨਾਮ, ਸਤਨਾਮ ਸ੍ਰੀ। ਤਾਈਓ ਮਹਾਰਾਜ ਕਹਿੰਦੇ ਮੰਗਣਾ ਤਾਂ ਸੱਚ ਮੰਗ। ਭਾਈ ਜੇ ਮੰਗਣਾ ਸੱਚਾ ਨਾਮ, ਉਹਦੇ ਕੋਲੋਂ ਨਾਮ ਮੰਗ, ਜਿਸ ਤੁਸ ਦੇਵੈ ਆਪ, ਉਹ ਤਰੁੱਠ ਕੇ ਤੈਨੂੰ ਖੁਸ਼ ਹੋ ਕੇ ਦੇਵੇਗਾ। ਪਦਾਰਥ ਮੰਗਦੇ ਗੁਰੂ ਖੁਸ਼ ਹੋ ਕੇ ਨਹੀਂ ਦਿੰਦਾ। ਕਿਉਂ? ਗੁਰੂ ਨੂੰ ਇਹ ਪਤਾ ਹੈ ਇਹਨੇ ਲੈ ਲਏ ਨੇ, ਇਹਨੇ ਪਦਾਰਥ ਮਿਲਣ ਤੋਂ ਬਾਅਦ ਆਉਣਾ ਘਟਾ ਦੇਣਾ, ਇਹਨੂੰ ਕੰਮ ਪੂਰੇ ਹੋ ਜਾਣੇ ਨੇ, ਇਹਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਛੱਡ ਦੇਣਾ, ਇਹਨੇ ਗੁਰਦੁਆਰੇ ਆਉਣਾ ਘਟਾ ਦੇਣਾ, ਇਹਦਾ ਕਾਰੋਬਾਰ ਚੱਲ ਪੈਣਾ, ਪਰ ਇਹਨੇ ਗੁਰੂ ਨੂੰ ਸਮਾਂ ਦੇਣਾ ਘਟਾ ਦੇਣਾ। ਇਸ ਗੱਲ ਦਾ ਗੁਰੂ ਨੂੰ ਪਤਾ ਹੈ। ਜਿਵੇਂ ਮਾਂ ਪਿਓ ਨੂੰ ਜਿੱਦ ਕਰੇ ਕੋਈ ਬੱਚਾ, ਮੈਂ ਤਾਂ ਆਈਸਕ੍ਰੀਮ ਲੈਣੀ ਹੈ, ਉਹ ਮਾਂ ਪਿਓ ਨੂੰ ਪਤਾ ਹੈ ਵੀ ਇਹ ਬੱਚਾ ਬਿਮਾਰ ਹੋ ਸਕਦਾ, ਇਹਦੇ ਵਾਸਤੇ ਠੀਕ ਨਹੀਂ, ਪਰ ਬੱਚਾ ਜ਼ਿਆਦਾ ਹੀ ਜਿੱਦ ਕਰੇ, ਉਹ ਖੁਸ਼ ਹੋ ਕੇ ਨਹੀਂ ਲੈ ਕੇ ਦਿੰਦੇ। ਲੈ ਦਿੰਦੇ ਨੇ ਪਰ ਖੁਸ਼ ਨਹੀਂ ਹੈ। ਕਿਉਂ? ਉਹਨਾਂ ਨੂੰ ਪਤਾ ਬੱਚਾ ਹੁਣ ਜਿੱਦ ਕਰ ਰਿਹਾ, ਰੋ ਰਿਹਾ, ਲੈ ਕੇ ਦੇਣਾ ਪਏਗਾ। ਏਦਾਂ ਲੋਕ ਪਦਾਰਥਾਂ ਲਈ ਰੋਂਦੇ ਨੇ, ਗੁਰੂ ਨੂੰ ਦੇਣਾ ਪੈਂਦਾ, ਪਰ ਗੁਰੂ ਖੁਸ਼ ਹੋ ਕੇ ਕੀ ਦਿੰਦਾ? ਸਿਰਫ ਨਾਮ। ਜਿੱਦਣ ਕੋਈ ਮੰਗਦਾ, ਪਾਤਸ਼ਾਹ ਮੇਰੀ ਝੋਲੀ ਵਿੱਚ ਨਾਮ ਪਾਓ, ਹੁਣ ਮੈਨੂੰ ਪਦਾਰਥਾਂ ਦੀ ਮੰਗ ਹਟਾ ਕੇ ਆਪਣੀ ਮੰਗ ਅੰਦਰ ਪੈਦਾ ਕਰੋ। ਤਾਈਓ ਪਾਤਸ਼ਾਹ ਨੇ ਬਚਨ ਕਿਹਾ, ਭਾਈ ਸਾਰਾ ਕੁਝ ਜੋ ਤੂੰ ਮੰਗ ਰਿਹਾ ਝੂਠ ਹੈ, ਕਿਉਂਕਿ ਝੂਠਾ ਮੰਗਣ ਜੇ ਕੋਈ ਮੰਗੈ ਤਿਸ ਕੋ ਮਰਤੇ ਘੜੀ ਨਾ ਲੱਗੈ। ਭਾਈ ਤੂੰ ਇਹ ਜੋ ਕੁਝ ਮੰਗ ਰਿਹਾ ਝੂਠ ਹੈ ਸਾਰਾ ਕੁਝ, ਮੰਗਣਾ ਕੀ ਹੈ ਫਿਰ? ਸੱਚਾ ਨਾਮ ਮੰਗ ਗੁਰੂ ਕੋਲ। ਪੜੋ, ਵਿਣ ਤੁਧ ਹੋਰ ਜੇ ਮੰਗਣਾ। ਦੇ ਤਾਂ ਦਿੰਦਾ ਗੁਰੂ, ਪਰ ਗੁਰੂ ਨੂੰ ਪਤਾ ਹੈ ਵੀ ਜੋ ਕੁਝ ਇਹਨੇ ਮੰਗਿਆ ਦੁੱਖ ਹੈ, ਮੰਗ ਇਹਨੇ ਲਿਆ, ਜਿਹਦਾ ਕਰਕੇ ਰੋਜ਼ ਬਾਣੀ ਪੜ੍ਹ ਕੇ ਮੱਥੇ ਟੇਕ ਕੇ ਰੋ ਰੋ ਕੇ ਮੰਗ ਰਿਹਾ, ਦੇਣਾ ਪੈਣਾ ਗੁਰੂ ਨੂੰ। ਜਿਵੇਂ ਮਾਂ ਪਿਓ ਬੇਵੱਸ ਹੋ ਜਾਂਦੇ ਨੇ ਬੱਚੇ ਦੀ ਜਿੱਦ ਅੱਗੇ, ਏਦਾਂ ਗੁਰੂ ਵੀ ਫਿਰ ਬੇਵੱਸ ਕਹਿੰਦਾ ਚਲੋ ਦੇ ਦਿੰਦੇ, ਕਿਉਂਕਿ ਮੰਗੀ ਜਾ ਰਹੇ, ਪਰ ਗੁਰੂ ਨੂੰ ਪਤਾ ਵੀ ਦੁੱਖ ਹੈ। ਪੜੋ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਮਹਾਰਾਜ ਫਿਰ ਕੀ ਮੰਗੀਏ? ਕਹਿੰਦੇ ਨਾਮ ਮੰਗ। ਕਹਿ ਗੁਰੂ ਨੂੰ, ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਪੜੋ, ਦੇਹ ਨਾਮ ਸੰਤੋਖ ਉਤਰੈ ਮਨ ਕੀ, ਫਿਰ ਪੜੋ, ਦੇ ਨਾਮ ਸੰਤੋਖੀਆ ਉਤਰੈ ਮਨ ਕੀ। ਗੁਰੂ ਕੋਲੋਂ ਨਾਮ ਮੰਗ, ਜੇ ਤੂੰ ਚਾਹੁੰਦਾ ਤੇਰੇ ਦੁੱਖ ਤੇ ਭੁੱਖ ਮਿਟ ਜਾਣ। ਫਿਰ ਗੁਰੂ ਨੇ ਭਰਮ ਦੂਰ ਕਰਕੇ ਕਿਹਾ, ਭਾਈ ਇੱਕੋ ਚੀਜ਼ ਮੰਗ, ਉਹ ਕੀ? ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦਿਓ। ਮਿਲ ਮੇਰੇ ਗੋਬਿੰਦ, ਮਿਲ ਗੋਬਿੰਦ, ਆਪਣਾ। ਸਾਰੇ ਮੰਗੋ ਮਿਲ।